ਪੰਜਾਬ ਵਿੱਚ ਇਹ ਕਿਹੋ ਜਿਹਾ ਦੌਰ ਚੱਲ ਪਿਆ ਹੈ? ਇਸ ਵਕਤ ਪੰਜਾਬ ਦੇ ਅੰਦਰ ਲੁੱਟਾਂ ਖੋਹਾਂ, ਕਤਲੋ ਗਾਰਤ, ਨਸ਼ਾ ਅਤੇ ਗੁੰਡਾ ਰਾਜ ਆਪਣੇ ਪੂਰੇ ਜੋਬਨ ਤੇ ਹੈ। ਪੈਸੇ ਦੇ ਲਾਲਚ ਵਿੱਚ ਅੰਨ੍ਹਾ ਹੋਇਆ ਇਨਸਾਨ ਹੀ ਇਨਸਾਨ ਦੀਆਂ ਜ਼ਿੰਦਗੀਆਂ ਖਾ ਰਿਹਾ ਹੈ। ਤੇਜ਼ੀ ਨਾਲ ਵਾਇਰਲ ਹੋ ਰਹੇ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਕਿਵੇਂ ਦੋ ਲੁਟੇਰੇ ਇੱਕ ਪੈਟਰੋਲ ਪੰਪ ਤੇ ਬੈਠੇ ਇੱਕ ਕਰਿੰਦੇ ਕੋਲੋਂ ਚਾਬੀ ਦੀ ਮੰਗ ਕਰ ਰਹੇ ਹਨ ਤਾਂ ਕਿ ਉਹ ਗੱਲਾ ਲੁੱਟ ਲੈਣ, ਪਰ ਕਰਿੰਦਾ ਚਾਬੀ ਦੇਣ ਤੋਂ ਨਾ ਨੁੱਕਰ ਕਰਦਾ ਹੈ, ਪਰ ਮੌਤ ਦੇ ਡਰ ਕਾਰਨ ਉਸ ਨੂੰ ਚਾਬੀ ਉਹਨਾਂ ਲੁਟੇਰਿਆਂ ਨੂੰ ਦੇਣੀ ਪੈਂਦੀ ਹੈ। ਇਸ ਵਕਤ ਲੁਟੇਰੇ ਆਪਣੀ ਵਾਰਦਾਤ ਨੂੰ ਪੂਰੀ ਤਰ੍ਹਾਂ ਅੰਜਾਮ ਦੇ ਰਹੇ ਹਨ ਅਤੇ ਬਿਨਾਂ ਕਿਸੇ ਡਰ ਤੋਂ ਇਸ ਪੰਪ ਪੈਟਰੋਲ ਪੰਪ ਦੀ ਲੁੱਟ ਕਰ ਰਹੇ ਹਨ। ਦੱਸਣਾ ਬਣਦਾ ਹੈ ਕਿ ਇਸ ਵਕਤ ਪੰਜਾਬ ਅੰਦਰ ਬੜੀਆਂ ਬੇਰਹਿਮ ਅਤੇ ਘਿਨਾਉਣੀਆਂ ਘਟਨਾਵਾਂ ਹੋ ਰਹੀਆਂ ਹਨ, ਜਿਸ ਨਾਲ ਹਰ ਬੰਦਾ ਸਹਿਮ ਦੇ ਮਾਹੌਲ ਵਿੱਚ ਹੈ, ਹਰ ਬੰਦਾ ਡਰ ਰਿਹਾ ਹੈ।